جدوں ہند پنجاب ਦੀ ਵੰਡ ਹੋਸੀ, ਜਦੋਂ ਹਿੰਦ ਪੰਜਾਬ ਦੀ ਵੰਡ ਹੋਸੀ, ਤੇ ਕੁਝ ਹਿੱਸਾ ਕਸੂਰ ਦਾ ਜਾਸੀ ਆਏ, ਪੁੱਤਰ ਸਿੰਧੜੀ ਦਾ ਹੁਕਮਰਾਨ ਹੋਸੀ, ਨਾਲ ਜ਼ੁਲਮ ਦੇ ਮਾਰਿਆ ਜਾਸੀ ਆਏ। ਪੁੱਤਰ ਜੰਮਦੇ ਰੱਖੀਏ ਵਿੱਚ ਕਬਜ਼ੇ, ਤੇ ਧੀਆਂ ਭੈਣਾਂ ਨੂੰ ਲਾਡ ਲਡਾਵੀਏ ਨਾ। ਚੋਰ ਯਾਰ ਨੂੰ ਕੋਲ ਨਾ ਬਹਿਣ ਦਈਏ, ਤੇ ਜੂਏ ਬਾਜ਼ ਨੂੰ ਯਾਰ ਬਣਾਵੀਏ ਨਾ। ਇਹ ਚੋਰ ਯਾਰ ਨੂੰ ਕੋਲ ਨਾ ਬਹਿਣ ਦਈਏ, ਤੇ ਜੂਏ ਬਾਜ਼ ਨੂੰ ਯਾਰ ਬਣਾਵੀਏ ਨਾ। ਤੇ ਸਫ਼ਰ ਵਿੱਚ ਖਾਮੋਸ਼ੀ ਨਾਲ ਬਹੀਏ, ਐਵੇਂ ਗੱਲਾਂ ਵਿੱਚ ਵਕਤ ਗਵਾਵੀਏ ਨਾ। ਵارث ਸ਼ਾਹ ਹੋ ਕੇ ਗਰੀਬ ਪੱਗ ਸਿਰ ਦੀ ਕਸੇ, ਚੌਧਰੀ ਨਾਲ ਪੱਗ ਵਟਾਵੀਏ ਨਾ। ਤੇ ਵਾਰਿਸ ਸ਼ਾਹ ਸਰਕਾਰ ਫਰਮਾਉਂਦੇ ਨੇ, ਉਹ ਨੂੰਹ ਘਰ ਉਜਾੜ ਬਹਿੰਦੀ, ਉਹ ਨੂੰਹ ਘਰ ਉਜਾੜ ਬਹਿੰਦੀ, ਤੇ ਜਿਹੜੀ ਨਾਲ ਗਵਾਂਢੀਆਂ ਰਲੀ ਹੋਵੇ, ਉਹ ਧੀ ਹਯਾ ਨੂੰ ਗਵਾ ਬਹਿੰਦੀ। ਤੇ ਜਿਹੜੀ ਨਿਤ ਬਣ ਸੰਵਰ ਬਨੇਰੇ ਤੇ ਚੜ੍ਹੀ ਹੋਵੇ, ਤੇ ਉਸ ਭੈਣ ਨੂੰ ਕਦਰ ਕੀ ਭਰਾ ਦੀ ਹੋਣੀ, ਤੇ ਜਿਹੜੀ ਨਾਨਕਿਆਂ ਦੇ ਘਰ ਪਲੀ ਹੋਵੇ। ਛੱਡ ਸਾਈਂ ਵਾਰਸਾ ਮਾਂ ਮਾਂ ਹੁੰਦੀ, ਭਾਵੇਂ ਮੰਦੀ ਹੋਵੇ ਭਾਵੇਂ ਚੰਗੀ ਹੋਵੇ। ਤੇ ਵਾਰਿਸ ਸ਼ਾਹ ਸਰਕਾਰ ਫਰਮਾਉਂਦੇ ਨੇ, ਇਸ਼ਾਰੇ 'ਚ ਬੋਲਾਂਗਾ। 14ਵੀਂ ਸਦੀ ਵਾਲਾ ਵਰ ਆਇਆ, ਤੇ ਯਾਰਾਂ ਯਾਰੀਆਂ ਦਿਲੋਂ ਵਸਾਰੀਆਂ ਨੇ, ਘੁੰਡ ਲਾਹ ਦਿੱਤੇ ਔਰਤਾਂ ਆਪਣਿਆਂ ਥੀਂ, ਕੁੜੀਆਂ ਮੰਗਦੀਆਂ ਵਰ ਕੁਆਰੀਆਂ ਨੀ। ਤੇ ਪੁੱਤਰ ਮਾਪਿਆਂ ਕੋਲੋਂ ਆਵਾਜ਼ਾਰ ਹੋਏ, ਪੁੱਤਰ ਮਾਪਿਆਂ ਕੋਲੋਂ ਆਵਾਜ਼ਾਰ ਹੋਏ, ਜਿਨ੍ਹਾਂ ਰੰਨਾਂ ਕੀਤੀਆਂ ਪਿਆਰੀਆਂ ਨੇ। ਵਾਰਸ ਸ਼ਾਹ 14ਵੀਂ ਜਹਾਨ ਅੰਦਰ ਪੁੱਤਰਾਂ ਮਾਪਿਆਂ ਨੂੰ ਜੁੱਤੀਆਂ ਮਾਰੀਆਂ ਨੇ।